ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮਾਂ ਉਹ ਹੁੰਦੀ ਹੈ ਜਦੋਂ ਬੱਚੇ ਨੂੰ ਕਿਸੇ ਵੀ ਚੀਜ਼ ਦੀ ਲੋੜ ਪਵੇ ਤਾਂ ਸਭ ਤੋਂ ਪਹਿਲਾਂ ਮੂੰਹ ਦੇ ਵਿੱਚੋਂ ਸ਼ਬਦ ਮਾਂ ਨਿਕਲਦਾ ਹੈ, ਕਿਉਂਕਿ ਰੱਬ ਦਾ ਦੂਜਾ ਰੂਪ ਹੁੰਦੀ ਹੈ ਮਾਂ। ਮਾਂ ਉਹ ਹੁੰਦੀ ਹੈ ਜੋ ਆਪ ਗਿੱਲੇ ਥਾਈਂ ਪੈ ਬੱਚੇ ਨੂੰ ਸੁੱਕੇ ਤੇ ਪਾ ਲੇ, ਜੋ ਆਪ ਡੁੱਬ ਜੇ ਪਰ ਬੱਚਾ ਹਮੇਸ਼ਾ ਆਪਣਾ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਪਰ ਕੁਝ ਮਾਵਾਂ ਅੱਜ ਕਲਯੁਗ ਦੇ ਵਿੱਚ ਅਜਿਹੀਆਂ ਵੀ ਨੇ ਜੋ ਜੰਮਦੇ ਬੱਚੇ ਕੀੜਿਆਂ ਦੇ ਭੌਣ ਉੱਤੇ ਸੁੱਟ ਤੁਰ ਜਾਂਦੀਆਂ ਨੇ। ਇੱਕ ਅਜਿਹਾ ਹੀ ਵੀਡੀਓ ਤੁਹਾਨੂੰ ਵਿਖਾਉਣ ਲੱਗੇ ਹਾਂ ਜਿਸ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ 31 ਮਾਰਚ 2010 ਨੂੰ ਛੋਟੀ ਜਿਹੀ ਫੁੱਲਾਂ ਵਰਗੀ ਬੱਚੀ ਕੀੜਿਆਂ ਦੇ ਭੌਣ ਉੱਤੇ ਸੁੱਟ ਇੱਕ ਪੱਥਰ ਦਿਲ ਮਾਂ ਤੁਰ ਗਈ ਸੀ ਤੇ ਉਸ ਅੱਧਮਰੀ ਬੱਚੀ ਨੂੰ ਜ਼ਖਮੀ ਹਾਲਤ ਦੇ ਵਿੱਚ ਜਿਸ ਮਾਂ ਨੇ ਅਪਣਾਇਆ ਸੀ, ਉਹ ਮਾਂ ਅੱਜ ਉਸ ਬੱਚੀ ਦੀ ਸੰਭਾਲ ਕਿੱਦਾਂ ਕਰ ਰਹੀ ਹੈ। ਉਹ ਬੱਚੀ ਅੱਜ 9 ਸਾਲਾਂ ਦੀ ਹੋ ਚੱਲੀ ਹੈ ਤੇ ਇਸ ਬੱਚੀ ਵਾਸਤੇ ਇਸ ਨਵੀਂ ਮਾਂ ਦਾ ਪਿਆਰ ਕਦੇ ਨਹੀਂ ਘਟਿਆ। ਬੇਸ਼ੱਕ ਇਹ ਬੱਚੀ ਜਿੱਦਾਂ ਜਿੱਦਾਂ ਵੱਡੀ ਹੋਈ, ਇਸ ਪਰਿਵਾਰ ਨੂੰ ਪਤਾ ਚੱਲਿਆ ਕਿ ਇਹ ਬੱਚੀ ਮੰਦਬੁੱਧੀ ਹੈ, ਪਰ ਇਸ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਨੂੰ ਠੀਕ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿਸ ਬੀਬਾ ਨੇ ਇਸ ਬੱਚੀ ਨੂੰ ਸਾਂਭਿਆ ਸੀ, ਉਸ ਦੇ ਪਰਿਵਾਰ ਦੇ ਵਿੱਚ ਵੀ ਕੁਝ ਅਜਿਹੀਆਂ ਆਰਥਿਕ ਮੁਸ਼ਕਿਲਾਂ ਆ ਗਈਆਂ ਨੇ ਕਿ ਉਹ ਇਸ ਬੱਚੀ ਦਾ ਇਲਾਜ ਕਰਵਾਉਣ ਦੇ ਵਿੱਚ ਅਸਮਰਥ ਹੈ। ਵੀਡੀਓ ਤੁਹਾਨੂੰ ਵਿਖਾਉਣ ਲੱਗਿਆਂ, ਜੇਕਰ ਤੁਹਾਡੇ ਵਿੱਚੋਂ ਕੋਈ ਵੀ ਇਸ ਬੱਚੇ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਉਹ ਪਲੀਜ਼ ਵੀਡੀਓ ਦੇ ਵਿੱਚ ਬੋਲੇ ਜਾ ਰਹੇ ਨੰਬਰ ਤੇ ਕਾਲ ਕਰਕੇ ਜ਼ਰੂਰ ਮਦਦ ਕਰੇ ਤੇ ਉਸ ਤੋਂ ਬਾਅਦ ਸਾਰ ਵੀ ਜ਼ਰੂਰ ਲਵੇ ਕਿ ਬੱਚੀ ਤੱਕ ਮਦਦ ਪਹੁੰਚੀ ਹੈ ਜਾਂ ਨਹੀਂ ਪਹੁੰਚੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਜਿਹੜੀ ਵੀਡੀਓ ਆ, ਮੈਂ ਕਹਿੰਦਾ ਹਰ ਇੱਕ ਮਾਂ ਇਹਨੂੰ ਸ਼ੇਅਰ ਕਰ ਦੇਵੇ, ਕਿਉਂਕਿ ਅਸੀਂ ਲਾਹਨਤਾਂ ਵੀ ਪਾਉਣੀਆਂ ਨੇ ਕਿਸੇ ਮਾਂ ਨੂੰ। ਸਭ ਤੋਂ ਪਹਿਲਾਂ ਤਾਂ ਜਿਹੜੀ ਬੱਚੀ ਨੂੰ ਤੁਸੀਂ ਸਕਰੀਨ ਤੇ ਦੇਖਿਆ, ਇਹ ਬੱਚੀ ਮੰਦਬੁੱਧੀ ਆ। ਤੇ ਇਹ ਮਾਤਾ ਜੀ ਬਾਰੇ ਤੁਹਾਨੂੰ ਦੱਸਣਾ ਵੀ ਦੁਨੀਆ ਤੇ ਚੰਗੇ ਲੋਕ ਕਿੰਨੇ ਨੇ, ਤੇ ਲਾਹਨਤਾਂ ਅਸੀਂ ਉਸ ਲੇਡੀਜ਼ ਨੂੰ ਪਾਉਣੀਆਂ ਨੇ ਜਿਹਨੇ ਜੰਮ ਕੇ ਸਿੱਟਤੀ ਸੀਗੀ, ਕਿਉਂਕਿ ਉਹ ਲਾਹਨਤਾਂ ਨੇ ਉਹਨਾਂ ਨੇ ਕਿਸੇ। ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬੱਚੀ ਅੱਜ ਤੋਂ 9 ਸਾਲ ਪਹਿਲਾਂ ਭਾਖੜਾ ਨਹਿਰ ਦੇ ਉੱਪਰੋਂ ਪਟਿਆਲੇ ਦੇ ਨੇੜੇ ਤੋਂ ਕੀੜਿਆਂ ਦੇ ਭੌਣ ਤੇ ਪਈ ਮਿਲੀ ਸੀਗੀ, ਕੀੜਿਆਂ ਦੇ ਭੌਣ ਤੇ ਪਈ ਮਿਲੀ ਸੀ। ਤੇ ਇਹ ਬੱਚੀ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ, ਇਹ ਦੱਸਦੇ ਨੇ ਵੀ 5-4 ਮਹੀਨੇ ਦੀ ਸੀਗੀ, ਤੇ ਅੱਜ ਇਹ ਬੱਚੀ 9 ਸਾਲ ਦੀ ਆ। ਇਹ ਮਾਤਾ ਜੀ ਉਹਨਾਂ ਨੇ ਪਾਲੀ ਆ ਬੱਚੀ, ਤੇ ਅੱਜ ਇਹ ਬੱਚੀ ਮੰਦਬੁੱਧੀ ਆ। ਤੁਸੀਂ ਪਹਿਲਾਂ ਇੱਕ ਗੱਲ ਦੇਖੋ ਵੀ ਇਹ ਇਹੋ ਜਿਹਾ ਕਿਹੋ ਜਿਹਾ ਸਮਾਜ ਹੋ ਗਿਆ ਵੀ ਬੱਚੀ ਨੂੰ ਆਪਣੀਆਂ ਆਂਦਰਾਂ ਤੋੜ ਕੇ ਕੀੜਿਆਂ ਦੇ ਭੌਣ ਤੇ ਮਰਨ ਲਈ ਸੁੱਟ ਗਈ ਕੋਈ ਮਾਂ।
ਉਹ ਕਿੰਨੀ ਕੁ ਪਾਪਣ ਮਾਂ ਆਊ, ਇਹਨੂੰ ਲਾਹਨਤਾਂ ਪੈਂਦੀਆਂ ਰਹਿਣੀਆਂ ਨੇ, ਇਹਨਾਂ ਦੇ ਬੁਰੇ ਹਾਲ ਹੋਣੇ ਲੋਕਾਂ ਦੇ। ਅਸੀਂ ਵੈਸੇ ਕਿਸੇ ਨੂੰ ਬਦਦੁਆ ਦੇਣਾ ਨਹੀਂ ਚਾਹੁੰਦੇ ਸੀ, ਪਰ ਇਹ ਬੱਚਿਆਂ ਨੂੰ ਦੇਖ ਕੇ ਸਾਡੇ ਮਨ ਚੋਂ ਬਹੁਤ ਕੁਝ ਨਿਕਲਦਾ ਯਾਰ। ਤੇ ਮਾਤਾ ਜੀ ਨੇ, ਇਹਨਾਂ ਨੇ ਬੱਚੀ ਦੀ ਪਰਵਰਿਸ਼ ਕੀਤੀ ਆ, ਪਰ ਅੱਜ ਬੱਚੀ ਮੰਦਬੁੱਧੀ ਆ। ਤੇ ਅੱਜ ਅਸੀਂ ਮਹਾਰਾਜ ਨੇ ਕਿਰਪਾ ਕਰੀ, ਅੱਜ ਅਸੀਂ ਇਹਨਾਂ ਨੂੰ ਦਵਾਈ ਦਵਾਉਣ ਲਈ ਮਨੁੱਖਤਾ ਦੀ ਸੇਵਾ ਸੁਸਾਇਟੀ ਲੁਧਿਆਣੇ ਉੱਥੇ ਲੈ ਕੇ ਵੀ ਜਾ ਰਹੇ ਹਾਂ ਵੀ ਬੱਚੀ ਠੀਕ ਹੋ ਜਾਵੇ। ਤੇ ਤੁਸੀਂ ਮਾੜਾ ਦੱਸੋ ਜੀ, ਆਪਾਂ ਨੂੰ ਕਿਹੜੇ ਸੰਨ 'ਚ ਮਿਲੀ ਸੀ ਤੇ ਕੀ ਕੀ ਪ੍ਰੋਬਲਮ ਆ, ਜਾਂ ਇਹ ਤੁਹਾਨੂੰ ਇਹਦੀ ਕੀ ਨਿਸ਼ਾਨੀ ਸੀ ਇਹਨਾਂ ਦੀ ਜੀ ਕੋਈ, ਇਹ ਮਾੜਾ ਜਿਹਾ ਸੰਗਤ ਨੂੰ ਜ਼ਰੂਰ ਦੱਸੋ ਜੀ।
ਇਹ ਸਾਨੂੰ 31 ਮਾਰਚ ਨੂੰ ਮਿਲੀ ਸੀ ਵੀਰ ਜੀ।
ਅੱਛਾ ਜੀ, ਕਿਹੜੇ ਸੰਨ 'ਚ ਜੀ?
2010 ਚ।
ਅੱਛਾ ਅੱਛਾ ਜੀ।
ਤੇ ਬਹੁਤ ਬੁਰਾ ਹਾਲ ਤੀ ਇਹਦਾ। ਜਦੋਂ ਤਾਂ ਕੀੜਿਆਂ ਨੇ ਸੁਜਾਈ ਪਈ ਤੀ, ਇਹ ਖਾਈ ਪਈ ਤੀ ਜਮੀ ਤੋਂ।
ਹਾਂਜੀ। ਅੱਛਾ ਜੀ।
ਜਦੋਂ ਅਸੀਂ ਲਿਆਂਦੀ ਆ, ਜ਼ਖਮ ਕੀਤੇ ਪਏ ਤੀ।
ਹਾਂਜੀ।
ਫਿਰ 2 ਦਿਨ ਤਾਂ ਇਹ ਪੂਰਾ ਦਿਨ ਸੁੱਤੀ ਰਹੀ।
ਹਾਂਜੀ।
ਅਸੀਂ ਕੁਛ ਨਹੀਂ ਇਹਨੂੰ ਜਿਵੇਂ ਖਿਲਾਉਣਾ ਪਿਲਾਉਣਾ ਤੀ, ਖਿਲਾ ਤਾ ਪਿਲਾ, ਸੁੱਤੀ ਰਹੀ ਇਹ।
ਠੀਕ ਹੈ ਜੀ।
ਫਿਰ ਇਹਦੇ ਰਜਿੰਦਰਾ 'ਚ ਟੈਸਟ ਵਗੈਰਾ ਕਰਵਾਏ ਉਹਨਾਂ ਨੇ, ਥਾਣੇ ਵਾਲਿਆਂ ਨੇ।
ਹਾਂਜੀ।
ਜਦੋਂ ਵੀਡੀਓ ਵੀ ਪਾਈ ਤੀ, ਅਖਬਾਰ 'ਚ ਵੀ ਦਿੱਤਾ ਸਾਰਾ, ਟੀਵੀ ਤੇ ਵੀ ਦਿੱਤਾ ਵੀ ਜੇ ਕਿਸੇ ਦੀ ਹੋਊਗੀ ਤਾਂ ਲੈ ਜਾਣਗੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਜਦੋਂ ਕੋਈ ਨਹੀਂ ਆਇਆ, ਫਿਰ ਉਹ ਸਾਨੂੰ ਕਹਿੰਦੇ ਵੀ ਤੁਸੀਂ ਆਸ਼ਰਮ 'ਚ ਜਮ੍ਹਾਂ ਕਰਾ ਦਿਓ।
ਹਾਂਜੀ ਹਾਂਜੀ।
ਫਿਰ ਅਸੀਂ ਕਿਹਾ ਵੀ ਜੇ ਸਾਡੇ ਆਪਣੀ ਹੁੰਦੀ ਫਿਰ ਕਿਹੜਾ ਅਸੀਂ ਆਸ਼ਰਮ 'ਚ ਛੱਡ ਆਉਂਦੇ, ਵੀ ਅਸੀਂ ਨੇ ਕਰਵਾਉਣੀ ਨਹੀਂ ਹੈਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਸਿਆਣੀ ਗੱਲ ਹੈ ਜੀ।
ਹਾਂਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆਉਂਦੇ ਵੀ ਰਹੇ ਵੀ ਤੁਸੀਂ ਕੀ ਕਰੋਗੇ, ਪਿੰਡ ਦੇ ਵੀ ਕਹਿੰਦੇ ਰਹੇ ਵੀ ਤੁਸੀਂ ਇਹਨੂੰ ਕੀ ਕਰੋਗੇ, ਵੀ ਤੁਸੀਂ ਛੱਡ ਦਿਓ।
ਜੀ।
ਮੈਂ ਕਿਹਾ ਮੈਂ ਇਹਨੂੰ ਛੱਡ ਨਹੀਂ ਸਕਦੀ ਹੈਗੀ।
ਹਾਂਜੀ। ਬਿਲਕੁਲ ਜੀ।
ਇੱਕ ਵਾਰ ਮੈਨੇ ਲੈ ਲਈ, ਹੁਣ ਨਹੀਂ ਮੈਂ ਛੱਡ ਸਕਦੀ।
ਬਿਲਕੁਲ ਜੀ, ਬਿਲਕੁਲ।
ਪਹਿਲਾਂ ਮਾਂ ਨੇ ਧੱਕਤੀ, ਫਿਰ ਜਿਹੜੇ ਲੈ ਤੀ ਉਹਨਾਂ ਨੇ ਧੱਕਤੀ, ਹੁਣ ਅਸੀਂ ਵੀ ਧੱਕਤੀ, ਇਹਨੇ ਅੱਗੇ ਇਹਦਾ ਬੁਰਾ ਹਾਲ ਹੋਊਗਾ।
ਸੰਗਤ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਇਹ ਬੱਚੇ ਨੂੰ ਕੀੜਿਆਂ ਦੇ ਭੌਣ ਤੋਂ ਕੋਈ ਹੋਰ ਵੀਰ ਚੱਕ ਕੇ ਲੈ ਕੇ ਆਇਆ ਸੀ। ਇਹ ਮਾਤਾ ਜੀ ਕਹਿੰਦੇ ਪਹਿਲਾਂ ਤਾਂ ਮਾਂ ਨੇ ਢਿੱਡ ਚੋਂ ਜੰਮ ਕੇ ਸਿੱਟਤੀ, ਫਿਰ ਜਿਨ੍ਹਾਂ ਨੇ ਉਹ ਉੱਥੋਂ ਚੱਕੀ ਸੀ ਉਹਨਾਂ ਨੇ ਛੱਡਤੀ। ਤੇ ਮਾਤਾ ਜੀ ਕਹਿੰਦੇ ਅਸੀਂ ਇਹਨੂੰ ਛੱਡਣਾ ਨਹੀਂ ਹੈਗਾ, ਆਪਣੇ ਨਾਲ ਲਾ ਕੇ ਰੱਖਣਾ। ਪਿੰਡ ਦਿਆਂ ਨੇ ਬੜਾ ਫੋਰਸ ਕੀਤਾ ਇਹਨਾਂ ਨੂੰ ਵੀ ਬੱਚੇ ਨੂੰ ਆਪਾਂ ਅਨਾਥ ਆਸ਼ਰਮ ਜਾਂ ਕਿਤੇ ਬਿਰਧ ਆਸ਼ਰਮ ਕਿਤੇ ਵੀ ਛੱਡ ਦਈਏ, ਇਹ ਛੱਡਣ ਲਈ ਮਜਬੂਰ ਨਹੀਂ ਹੈਗੇ। ਇਹ ਕਹਿੰਦੇ ਅਸੀਂ ਪਾਲਾਂਗੇ, ਇਲਾਜ ਵੀ ਕਰਾ ਰਹੇ ਨੇ। ਪਰ ਅੱਜ ਇਹਨਾਂ ਨੂੰ ਮਨੁੱਖਤਾ ਦੀ ਸੇਵਾ ਸੁਸਾਇਟੀ ਲੁਧਿਆਣੇ ਅਸੀਂ ਲੈ ਕੇ ਜਾ ਰਹੇ ਹਾਂ ਗੁਰਪ੍ਰੀਤ ਬਾਈ ਜੀ ਕੋਲੇ। ਹੋ ਸਕਦਾ ਮਹਾਰਾਜ ਕਿਰਪਾ ਕਰਨ ਉੱਥੋਂ ਬੱਚਾ ਠੀਕ ਹੋ ਜਾਵੇ। ਤੇ ਦੇਖੋ ਤੁਸੀਂ ਇਨਸਾਨ ਦੇਖੋ, ਆਪਾਂ ਕਹਿੰਦੇ ਵੀ ਇਨਸਾਨ ਮਾੜੇ ਕਿੰਨੇ ਨੇ, ਮੈਨੂੰ ਵੀ ਲੱਗਦਾ ਮਾੜੇ ਬਹੁਤ ਨੇ, ਪਰ ਚੰਗੇ ਇਨਸਾਨ ਵੀ ਬਹੁਤ ਨੇ ਯਾਰ। ਤੇ ਜਿਹੜੀ ਮਾਂ ਨੇ ਜੰਮ ਕੇ ਸਿੱਟਤੀ ਉਹਨੂੰ ਲਾਹਨਤਾਂ ਪੈਣੀਆਂ ਨੇ ਯਾਰ। ਕੀ ਉਹ ਯਾਰ, ਮੈਂ ਕਹਿੰਦਾ ਰੱਬ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੈਗਾ ਰੱਬ, ਜਿਨ੍ਹਾਂ ਨੇ ਬੱਚੀ ਨੂੰ ਜੰਮ ਕੇ। ਤੁਸੀਂ ਸੋਚਦੇ ਹੋ ਕਿਸੇ ਬੱਚੇ ਤੇ ਟੀਕਾ ਲੱਗਦਾ ਨਾ, ਆਪਾਂ ਰੋਣ ਲੱਗ ਜਾਂਦੇ ਹਾਂ। ਇਹ ਬੱਚੀ ਨੂੰ ਆਪਦੇ ਉਹ ਜਿਗਰ ਦੇ ਵਿੱਚੋਂ ਜੰਮ ਕੇ ਕੀੜਿਆਂ ਦੇ ਭੌਣ ਤੇ ਸਿੱਟ ਗਈ ਸੀ ਕੋਈ ਮਾਂ, ਉਹਨੂੰ ਲਾਹਨਤਾਂ ਪੈਣੀਆਂ ਨੇ ਯਾਰ। ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਚੰਗੇ ਲੋਕਾਂ ਦਾ ਪਤਾ ਲੱਗ ਸਕੇ ਵੀ ਇਹ ਚੰਗੇ ਲੋਕ ਕਿਸੇ ਬੱਚੇ ਨੂੰ, ਕਿਉਂਕਿ ਮੈਨੂੰ ਮੇਰੀ ਨਿਗਾਹ ਦੇ ਵਿੱਚ ਬਹੁਤ ਅਮੀਰ ਲੋਕ ਨੇ, ਕਿਉਂਕਿ ਕਿਸੇ ਦੇ ਬੱਚੇ ਨੂੰ ਆਪਣੇ ਜਿਗਰ ਨਾਲ ਲਾ ਕੇ ਪਾਲ ਰਹੇ ਨੇ। ਮੈਂ ਡੇਲੀ ਵਰਤਦਾ, ਘਰੇ ਜਾਂਦਾ ਤਾਂ ਮੈਨੂੰ ਮਹਿਸੂਸ ਵੀ ਨਹੀਂ ਹੁੰਦਾ ਵੀ ਇਹ ਬੱਚਾ ਕਿਸੇ ਹੋਰ ਦਾ। ਇਹ ਬਹੁਤ ਵਧੀਆ ਤਰੀਕੇ ਨਾਲ ਪਰਵਰਿਸ਼ ਕਰ ਰਹੇ ਨੇ, ਮੈਨੂੰ ਬਹੁਤ ਵਧੀਆ ਲੱਗਿਆ ਤੇ ਮਹਾਰਾਜ ਕਿਰਪਾ ਕਰਨ। ਤੇ ਉਹ ਮਾਂ ਨੂੰ ਲਾਹਨਤਾਂ ਨੇ ਵੀਰੇ ਯਾਰ। ਸਾਡੇ ਮਨ ਨੂੰ ਕਿਸੇ ਬੱਚੇ ਤੇ ਟੀਕਾ ਲੱਗਦਾ ਨਾ, ਆਪਾਂ ਰੋਣ ਲੱਗ ਜਾਂਦੇ ਹਾਂ। ਇਹ ਬੱਚੀ ਨੂੰ ਆਪਦੇ ਉਹ ਜਿਗਰ ਦੇ ਵਿੱਚੋਂ ਜੰਮ ਕੇ ਕੀੜਿਆਂ ਦੇ ਭੌਣ ਤੇ ਸਿੱਟ ਗਈ ਸੀ ਕੋਈ ਮਾਂ, ਉਹਨੂੰ ਲਾਹਨਤਾਂ ਪੈਣੀਆਂ ਨੇ ਯਾਰ। ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਚੰਗੇ ਲੋਕਾਂ ਦਾ ਪਤਾ ਲੱਗ ਸਕੇ ਵੀ ਇਹ ਚੰਗੇ ਲੋਕ ਕਿਸੇ ਬੱਚੇ ਨੂੰ, ਕਿਉਂਕਿ ਮੈਨੂੰ ਮੇਰੀ ਨਿਗਾਹ ਦੇ ਵਿੱਚ ਇਹ ਬਹੁਤ ਅਮੀਰ ਲੋਕ ਨੇ, ਕਿਉਂਕਿ ਕਿਸੇ ਦੇ ਬੱਚੇ ਨੂੰ ਆਪਣੇ ਜਿਗਰ ਨਾਲ ਲਾ ਕੇ ਪਾਲ ਰਹੇ ਨੇ। ਮੈਂ ਡੇਲੀ ਵਰਤਦਾ, ਘਰੇ ਜਾਂਦਾ ਤਾਂ ਮੈਨੂੰ ਮਹਿਸੂਸ ਵੀ ਨਹੀਂ ਹੁੰਦਾ ਵੀ ਇਹ ਬੱਚਾ ਕਿਸੇ ਹੋਰ ਦਾ। ਇਹ ਬਹੁਤ ਵਧੀਆ ਤਰੀਕੇ ਨਾਲ ਪਰਵਰਿਸ਼ ਕਰ ਰਹੇ ਨੇ, ਮੈਨੂੰ ਬਹੁਤ ਵਧੀਆ ਲੱਗਿਆ ਤੇ ਮਹਾਰਾਜ ਕਿਰਪਾ ਕਰਨ। ਤੇ ਉਹ ਮਾਂ ਨੂੰ ਲਾਹਨਤਾਂ ਨੇ ਵੀਰੇ ਯਾਰ, ਸਾਡੇ ਮਨ ਚੋਂ ਬਦਦੁਆ ਨਿਕਲਦੀ ਆ, ਸਾਨੂੰ ਵੀ ਪਾਪ ਚੜ੍ਹਦਾ, ਪਰ ਯਾਰ ਮਨ ਦੁਖੀ ਹੁੰਦਾ ਚੀਜ਼ ਦੇਖ ਕੇ। ਜਿੱਦਣ ਪਹਿਲੀ ਵਾਰੀ ਪਤਾ ਲੱਗਿਆ ਸੀ ਤੇ ਮਨ ਬਹੁਤ ਦੁਖੀ ਹੋਇਆ ਸੀ, ਬਦਦੁਆ ਹੀ ਨਿਕਲੀ ਸੀ ਮਨ ਚੋਂ ਵੀ ਜਿਹਨੇ ਜੰਮ ਕੇ ਸਿੱਟਤੀ। ਤੇ ਇਹਨੂੰ ਵੀਡੀਓ ਨੂੰ ਹਰ ਇੱਕ ਮਾਂ ਭੈਣ ਜ਼ਰੂਰ ਸ਼ੇਅਰ ਕਰ ਦੇਵੇ। ਜੇ ਇਹਨਾਂ ਦੇ ਪਰਿਵਾਰ ਦੀ ਕਿਸੇ ਨੇ ਬੱਚੀ ਦੀ ਮਦਦ ਕਰਨੀ ਆ ਤਾਂ ਮੇਰੇ ਤੋਂ ਤੁਸੀਂ ਕੰਟੈਕਟ ਨੰਬਰ, ਤੁਸੀਂ ਮੇਰੇ ਤੋਂ ਐਡਰੈਸ, ਤੁਸੀਂ ਮੇਰੇ ਤੋਂ ਕੋਈ ਇਹਨਾਂ ਦਾ ਜੇ ਤੁਸੀਂ ਪੈਸਿਆਂ ਦੇ ਵਿੱਚ ਮਦਦ ਕਰਨੀ ਆ ਤਾਂ ਤੁਸੀਂ ਮੇਰੇ ਤੋਂ ਇਹਨਾਂ ਦਾ ਐਡਰੈਸ ਲੈ ਲਿਓ। ਤੇ ਅੱਛਾ, ਜਿਹੜੇ ਮਾਤਾ ਜੀ ਦੇ ਹਸਬੈਂਡ ਨੇ ਉਹਨਾਂ ਦੇ ਗੁਰਦੇ ਦੋਨੇ ਖਰਾਬ ਹੋ ਚੁੱਕੇ ਨੇ। ਜੇ ਕੋਈ ਵੀਰ ਭਰਾ ਬਾਹਰਲਾ ਵੀਰ ਭਰਾ ਦੇਖ ਰਿਹਾ, ਵੀਡੀਓ ਨੂੰ ਸ਼ੇਅਰ ਕਰੋ ਵੀਰੇ, ਤਾਂ ਕੋਈ ਉਹਨਾਂ ਲਈ ਮਦਦ ਕਰ ਸਕਦਾ ਤਾਂ ਜ਼ਰੂਰ ਕਰਿਓ। ਜੇ ਕੋਈ ਪੈਸਿਆਂ ਦੀ ਮਦਦ ਥੋੜ੍ਹੀ ਬਹੁਤੀ ਕਰਨਾ ਚਾਹੁੰਦਾ ਤਾਂ ਮੇਰੇ ਤੋਂ ਇਹਨਾਂ ਦਾ ਆਧਾਰ ਕਾਰਡ ਜਾਂ ਤੁਸੀਂ ਖਾਤਾ ਨੰਬਰ ਜਾਂ ਵੈਸਟਰਨ ਯੂਨੀਅਨ ਕੁਝ ਵੀ ਤੁਸੀਂ ਕਰਨਾ ਚਾਹੁੰਦੇ, ਮੈਂ ਪਰਿਵਾਰ ਦਾ ਕੰਟੈਕਟ ਨੰਬਰ ਤੁਹਾਨੂੰ ਦੇ ਦੂੰਗਾ। ਮੇਰਾ ਨੰਬਰ ਨੋਟ ਕਰ ਲਓ ਜੀ, 7307 4085 ਨੰਬਰ ਆ ਸੰਗਤ ਜੀ, 7307 4085। ਆਹ ਬੇਟੀ ਆ ਜੀ, ਮੇਰੀ ਭੈਣ ਆ ਵੈਸੇ ਤਾਂ ਇਹ। ਮੇਰਾ ਨੰਬਰ ਸੰਗਤ ਜੀ ਦੁਬਾਰੇ ਨੋਟ ਕਰ ਲਓ, 7307 4085 ਨੰਬਰ ਆ ਜੀ। ਤੇ ਮੈਨੂੰ ਕਾਲ ਕਰ ਲਿਓ ਜੇ ਕੋਈ ਇਹਨਾਂ ਦੇ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ, ਕਿਉਂਕਿ ਜਿਨ੍ਹਾਂ ਨੇ ਬੱਚੀ ਪਾਲੀ ਆ, ਮਾਤਾ ਜੀ ਦੇ ਹਸਬੈਂਡ ਦੇ ਦੋਨੇ ਗੁਰਦੇ ਖਰਾਬ ਹੋ ਗਏ, ਇਲਾਜ ਨਹੀਂ ਕਰਵਾ ਸਕਦੇ ਅੱਗੇ। ਤੇ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਸ਼ੇਅਰ ਕਰਨ ਨਾਲ ਯਾਰ ਆਪਾਂ ਨੂੰ ਮਦਦ ਮਿਲਦੀ ਆ, ਦਾਨੀ ਸੱਜਣ ਮਿਲਦੇ ਨੇ, ਪੇਸ਼ੈਂਟ ਵੀ ਇੱਥੋਂ ਹੀ ਮਿਲਦੇ ਨੇ। ਬਹੁਤ ਬਹੁਤ ਧੰਨਵਾਦ ਵੀਰੇ, ਤੇ ਸਾਡਾ ਪੇਜ ਜ਼ਰੂਰ ਲਾਈਕ ਕਰ ਲਿਆ ਕਰੋ ਬਾਬਾ ਜੀ। ਬਹੁਤ ਬਹੁਤ ਧੰਨਵਾਦ ਜੀ। ਹੋਰ ਸੰਗਤ ਜੀ ਕੁਝ ਕਹਿਣਾ ਜੀ? ਬਸ ਫਤਿਹ ਜੀ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਦਾ ਜੀ ਫਤਿਹ
ਗੁਰੂ ਪਿਆਰਿਓ, ਅਸੀਂ ਅਜਿਹੀਆਂ ਵੀਡੀਓਜ਼ ਆਪਣੇ ਚੈਨਲ ਦੇ ਉੱਤੇ ਬਹੁਤ ਘੱਟ ਪਬਲਿਸ਼ ਕਰਦੇ ਹਾਂ ਜਿਸ ਦੇ ਵਿੱਚੋਂ ਡਿਮਾਂਡ ਕੀਤਾ ਗਿਆ ਹੋਵੇ, ਪਰ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਆ ਜਾਏ, ਜਿੱਥੇ ਗਰੀਬ ਗੁਰਬਿਆਂ ਦੀ ਮਦਦ ਦੀ ਗੱਲ ਆ ਜਾਵੇ, ਜਿੱਥੇ ਸਿੱਖ ਕੌਮ ਦੀ ਗੱਲ ਆ ਜਾਵੇ, ਉੱਥੇ ਅਸੀਂ ਪੈਰ ਪਿੱਛੇ ਨਹੀਂ ਕਰ ਸਕਦੇ, ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਇਹ ਚੈਨਲ ਕਿਸੇ ਵੀ ਜਥੇਬੰਦੀ, ਕਿਸੇ ਵੀ ਧੜੇਬੰਦੀ ਦਾ ਨਹੀਂ। ਇਹ ਚੈਨਲ ਸਿਰਫ ਤੇ ਸਿਰਫ ਸਿੱਖ ਕੌਮ ਨੂੰ ਸਮਰਪਿਤ ਹੈ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਸਮਰਪਿਤ ਹੈ। ਅਤੇ ਜਿੱਥੇ ਵੀ ਭਲਾਈ ਹੋਏਗੀ ਕੌਮ ਦੀ, ਜਿੱਥੇ ਵੀ ਭਲਾਈ ਹੋਏਗੀ ਪੰਜਾਬ ਦੀ, ਫਿਰ ਚਾਹੇ ਉਹ ਭਲਾਈ ਕਿਸੇ ਹਿੰਦੂ ਵਾਸਤੇ ਹੋਵੇ, ਮੁਸਲਮਾਨ ਵਾਸਤੇ ਹੋਵੇ, ਸਿੱਖ ਵਾਸਤੇ ਹੋਵੇ, ਈਸਾਈ ਵਾਸਤੇ ਹੋਵੇ, ਬੋਧੀ ਵਾਸਤੇ ਹੋਵੇ, ਜੈਨੀ ਵਾਸਤੇ ਹੋਵੇ, ਅਸੀਂ ਜ਼ਰੂਰ ਉਸ ਦਾ ਸਾਥ ਦੇਵਾਂਗੇ। ਪਰ ਹਾਂ, ਸ਼ਰਤ ਹੈ ਕਿ ਅਸੀਂ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਸਾਥ ਦੇਵਾਂਗੇ। ਅਸੀਂ ਆਪਣੀ ਮਰਿਆਦਾ ਨਾ ਭੁੱਲਾਂਗੇ, ਨਾ ਤੁਹਾਨੂੰ ਭੁੱਲਣ ਦੇਵਾਂਗੇ, ਨਾ ਅਸੀਂ ਕਦੀ ਕਿਸੇ ਤੇ ਭਾਰੂ ਹੋਵਾਂਗੇ, ਨਾ ਕਿਸੇ ਨੂੰ ਆਪਣੇ ਤੇ ਭਾਰੂ ਹੋਣ ਦੇਵਾਂਗੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਜਿਹੜੀ ਵੀਡੀਓ ਆ, ਮੈਂ ਕਹਿੰਦਾ ਹਰ ਇੱਕ ਮਾਂ ਇਹਨੂੰ ਸ਼ੇਅਰ ਕਰ ਦੇਵੇ, ਕਿਉਂਕਿ ਅਸੀਂ ਲਾਹਨਤਾਂ ਵੀ ਪਾਉਣੀਆਂ ਨੇ ਕਿਸੇ ਮਾਂ ਨੂੰ। ਸਭ ਤੋਂ ਪਹਿਲਾਂ ਤਾਂ ਜਿਹੜੀ ਬੱਚੀ ਨੂੰ ਤੁਸੀਂ ਸਕਰੀਨ ਤੇ ਦੇਖਿਆ, ਇਹ ਬੱਚੀ ਮੰਦਬੁੱਧੀ ਆ।
ਤੇ ਇਹ ਮਾਤਾ ਜੀ ਬਾਰੇ ਤੁਹਾਨੂੰ ਦੱਸਣਾ ਵੀ ਦੁਨੀਆ ਦੇ ਚੰਗੇ ਲੋਕ ਕਿੰਨੇ ਨੇ, ਤੇ ਲਾਹਨਤਾਂ ਅਸੀਂ ਉਸ ਲੇਡੀਜ਼ ਨੂੰ ਪਾਉਣੀਆਂ ਨੇ ਜਿਹਨੇ ਜੰਮ ਕੇ ਸਿੱਟਤੀ ਸੀਗੀ, ਕਿਉਂਕਿ ਉਹ ਲਾਹਨਤਾਂ ਨੇ ਉਹਨਾਂ ਨੇ ਕਿਸੇ। ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬੱਚੀ ਅੱਜ ਤੋਂ 9 ਸਾਲ ਪਹਿਲਾਂ ਭਾਖੜਾ ਨਹਿਰ ਦੇ ਉੱਪਰੋਂ ਪਟਿਆਲੇ ਦੇ ਨੇੜੇ ਤੋਂ ਕੀੜਿਆਂ ਦੇ ਭੌਣ ਤੇ ਪਈ ਮਿਲੀ ਸੀਗੀ, ਕੀੜਿਆਂ ਦੇ ਭੌਣ ਤੇ ਪਈ ਮਿਲੀ ਸੀ। ਤੇ ਇਹ ਬੱਚੀ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ, ਇਹ ਦੱਸਦੇ ਨੇ ਵੀ 5-4 ਮਹੀਨੇ ਦੀ ਸੀਗੀ, ਤੇ ਅੱਜ ਇਹ ਬੱਚੀ 9 ਸਾਲ ਦੀ ਆ। ਇਹ ਮਾਤਾ ਜੀ ਉਹਨਾਂ ਨੇ ਪਾਲੀ ਆ ਬੱਚੀ, ਤੇ ਅੱਜ ਇਹ ਬੱਚੀ ਮੰਦਬੁੱਧੀ ਆ। ਤੁਸੀਂ ਪਹਿਲਾਂ ਇੱਕ ਗੱਲ ਦੇਖੋ ਵੀ ਇਹ ਇਹੋ ਜਿਹਾ ਕਿਹੋ ਜਿਹਾ ਸਮਾਜ ਹੋ ਗਿਆ ਵੀ ਬੱਚੀ ਨੂੰ ਆਪਣੀਆਂ ਆਂਦਰਾਂ ਤੋੜ ਕੇ ਕੀੜਿਆਂ ਦੇ ਭੌਣ ਤੇ ਮਰਨ ਲਈ ਸੁੱਟ ਗਈ ਕੋਈ ਮਾਂ। ਉਹ ਕਿੰਨੀ ਕੁ ਪਾਪਣ ਮਾਂ ਆਊ। ਇਹਨੂੰ ਲਾਹਨਤਾਂ ਪੈਂਦੀਆਂ ਰਹਿਣੀਆਂ ਨੇ, ਇਹਨਾਂ ਦੇ ਬੁਰੇ ਹਾਲ ਹੋਣੇ ਲੋਕਾਂ ਦੇ। ਅਸੀਂ ਵੈਸੇ ਕਿਸੇ ਨੂੰ ਬਦਦੁਆ ਦੇਣਾ ਨਹੀਂ ਚਾਹੁੰਦੇ ਸੀ, ਪਰ ਇਹ ਬੱਚਿਆਂ ਨੂੰ ਦੇਖ ਕੇ ਸਾਡੇ ਮਨ ਚੋਂ ਬਹੁਤ ਕੁਝ ਨਿਕਲਦਾ ਯਾਰ। ਤੇ ਮਾਤਾ ਜੀ ਨੇ, ਇਹਨਾਂ ਨੇ ਬੱਚੀ ਦੀ ਪਰਵਰਿਸ਼ ਕੀਤੀ ਆ, ਪਰ ਅੱਜ ਬੱਚੀ ਮੰਦਬੁੱਧੀ ਆ। ਤੇ ਅੱਜ ਅਸੀਂ ਮਹਾਰਾਜ ਨੇ ਕਿਰਪਾ ਕਰੀ, ਅੱਜ ਅਸੀਂ ਇਹਨਾਂ ਨੂੰ ਦਵਾਈ ਦਵਾਉਣ ਲਈ ਮਨੁੱਖਤਾ ਦੀ ਸੇਵਾ ਸੁਸਾਇਟੀ ਲੁਧਿਆਣੇ ਉੱਥੇ ਲੈ ਕੇ ਵੀ ਜਾ ਰਹੇ ਹਾਂ ਵੀ ਬੱਚੀ ਠੀਕ ਹੋ ਜਾਵੇ। ਤੇ ਤੁਸੀਂ ਮਾੜਾ ਦੱਸੋ ਜੀ, ਆਪਾਂ ਨੂੰ ਕਿਹੜੇ ਸੰਨ 'ਚ ਮਿਲੀ ਸੀ ਤੇ ਕੀ ਕੀ ਪ੍ਰੋਬਲਮ ਆ, ਜਾਂ ਇਹ ਤੁਹਾਨੂੰ ਇਹਦੀ ਕੀ ਨਿਸ਼ਾਨੀ ਸੀ ਇਹਨਾਂ ਦੀ ਜੀ ਕੋਈ, ਇਹ ਮਾੜਾ ਜਿਹਾ ਸੰਗਤ ਨੂੰ ਜ਼ਰੂਰ ਦੱਸੋ ਜੀ।
ਇਹ ਸਾਨੂੰ 31 ਮਾਰਚ ਨੂੰ ਮਿਲੀ ਸੀ ਵੀਰ ਜੀ।
ਅੱਛਾ ਜੀ, ਕਿਹੜੇ ਸੰਨ 'ਚ ਜੀ?
ਨੌ।
ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।